ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਮੋਹਰਾ ਦੀਆਂ ਤੁਹਾਨੂੰ ਕੁਝ ਖਾਸ ਆਪਾਂ ਜਿਹੜੀਆਂ ਦੋਸਤੋ ਝੋਟੀਆਂ ਤੇ ਮੱਝਾਂ ਦਿਖਾਉਣੀਆਂ ਹੈਗੀਆਂ ਨੇ। ਜੇਕਰ ਦੋਸਤੋ ਮੈਂ ਏਰੀਏ ਦੀ ਗੱਲ ਕਰਾਂ ਤਾਂ ਜਿੱਥੇ ਆਪਾਂ ਅੱਜ ਪਹੁੰਚ ਕੀਤੀ ਹੈਗੀ ਆ, ਬਰਨਾਲਾ ਏਰੀਆ ਹੈਗਾ ਦੋਸਤੋ, ਤੇ ਪਿੰਡ ਜਿਹੜਾ ਹੈਗਾ ਦੋਸਤੋ ਸੁਰਜੀਤਪੁਰਾ ਕੋਠੇ ਪਿੰਡ ਹੈਗਾ, ਤੇ ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਨੂੰ ਬਰਨਾਲਾ ਲੱਗਦਾ, ਡਿਸਟ੍ਰਿਕਟ ਬਰਨਾਲਾ ਹੈਗੀ ਆ। ਤੇ ਵਧੇਰੇ ਜਾਣਕਾਰੀ ਆਪਾਂ ਵੀਰ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਨਾਮ ਵੀ ਪੁੱਛ ਕੇ ਤੁਹਾਡੇ ਰੂਬਰੂ ਕਰਦੇ ਹਾਂ। ਝੋਟੀਆਂ ਜਿਹੜੀਆਂ ਹੈਗੀਆਂ ਦੋਸਤੋ ਦੋਸਤੋ ਇੱਕ ਗੱਲ ਮੈਂ ਜ਼ਰੂਰ ਜ਼ਿਕਰ ਕਰ ਦਿੰਦਾ ਵੀ ਤਕਰੀਬਨ ਜਿਹੜੇ ਪਸ਼ੂ ਆ ਵੀਰ ਹੁਣਾਂ ਦੇ ਕੋਲ ਚੰਗੇ ਪਸ਼ੂ ਨੇ, ਤਕਰੀਬਨ ਘਰ ਦੇ ਪਸ਼ੂ, ਤੁਹਾਨੂੰ ਘਰੇਲੂ ਪਸ਼ੂ ਮਿਲਣਗੇ। ਝੋਟੀ ਹੈਗੀ ਆ, ਉਸ ਤੋਂ ਬਾਅਦ ਦੋ ਝੋਟੀਆਂ ਨੇ, ਇੱਕ ਮੱਝ ਆ, ਦੋ ਤੀਜੇ ਤੀਜੇ ਸੂਵੇ ਆ। ਬਾਕੀ ਡਿਟੇਲ ਆਪਾਂ ਵੀਰ ਦੇ ਨਾਲ ਗੱਲਬਾਤ ਕਰਾਂਗੇ। ਤੇ ਘਰੇਲੂ ਪਸ਼ੂ ਆ ਦੋਸਤੋ, ਸਾਂਭ ਸੰਭਾਲ ਦੇ ਵਿੱਚ ਬਹੁਤ ਚੰਗੀ ਦੇ ਵਿੱਚ ਪਸ਼ੂ ਜਿਹੜੇ ਪਲੇ ਆ, ਤੇ ਰਿਕਾਰਡ ਵੀ ਜਿਹੜੇ ਬਹੁਤ ਵਧੀਆ ਹੈਗੇ ਆ, ਮਿਲਕਿੰਗ ਰਿਕਾਰਡ ਆ। ਅਕਸਰ ਆਪਾਂ ਵਪਾਰੀ ਵੀਰਾਂ ਤੋਂ ਜਦੋਂ ਪਸ਼ੂ ਲੈਂਦੇ ਆ ਦੋਸਤੋ, ਤਾਂ ਅੱਗੋਂ ਜਿਹੜੇ ਵੀ ਵੀਰ ਜਿੰਨਾ ਕੁ ਕਹਿੰਦੇ ਆ, ਦੱਸਦੇ ਆ, ਉਸ ਹਿਸਾਬ ਨਾਲ ਵਪਾਰੀ ਵੀਰ ਵੀ ਜਿਹੜਾ ਅੱਗੇ ਉਹ ਬੋਲ ਦਿੰਦੇ ਆ, ਕਹਿ ਦਿੰਦੇ ਆ। ਤੇ ਅੱਜ ਤੁਹਾਨੂੰ ਬਿਲਕੁਲ ਆਪਾਂ ਰੂਬਰੂ ਜਿਹੜਾ ਘਰੇਲੂ ਵੀਰ ਆ ਜਿਹੜੇ, ਉਹਨਾਂ ਨਾਲ ਜਾਣ ਪਛਾਣ ਆਪਾਂ ਕਰਵਾਉਂਦੇ ਆ ਤੁਹਾਡੀ, ਤੇ ਚੱਲਦੇ ਆ ਵੀਰ ਦੇ ਕੋਲ, ਪੁੱਛ ਲੈਂਦੇ ਕੀ ਡਿਟੇਲ ਹੈਗੀ ਆ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਵੀਰ ਜੀ, ਵਧੀਆ ਜੀ, ਕਿਰਪਾ।
ਠੀਕ ਆ। ਸੋ ਦੋਸਤੋ ਇਸ ਘਰ ਦੇ ਵਿੱਚੋਂ ਆਪਾਂ ਪਹਿਲੀ ਵੀਡੀਓ ਬਣਾ ਰਹੇ ਆ। ਸੋ ਵੀਰ ਹੁਣਾਂ ਦਾ ਜਿੱਦਾਂ ਡੇਅਰੀ ਦਾ ਕੰਮ ਹੈਗਾ, ਕੋਈ ਪਸ਼ੂ ਵਪਾਰ ਦਾ ਕੰਮ ਨਹੀਂਗਾ। ਐਨੀਮਲ ਜਿੰਨੇ ਵੀ ਹੈਗੇ ਆ ਉਹ ਤੁਹਾਨੂੰ ਸਾਰੇ ਘਰ ਦੇ ਪਸ਼ੂ ਰੱਖੇ ਹੋਏ ਨਜ਼ਰ ਆਉਣਗੇ। ਤੇ ਵੀਰ ਇੱਕ ਆਪਣੇ ਵੀਰਾਂ ਨੂੰ ਆਪਣਾ ਨਾਮ ਜ਼ਰੂਰ ਦੱਸੀਏ ਜੀ।
ਬਾਈ ਜੀ ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਕੋਠੇ ਸੁਰਜੀਤਪੁਰੇ ਤੋਂ ਅਸੀਂ ਰਹਿਣ ਵਾਲੇ ਹਾਂ।
ਠੀਕ ਆ, ਠੀਕ ਆ, ਠੀਕ ਆ ਜੀ। ਅੱਛਾ ਵੀਰੇ ਰਣਜੀਤ ਸਿੰਘ ਜੀ, ਜੇਕਰ ਆਪਣੇ ਪਿੰਡ ਕੋਠੇ ਸਰਜੀਤਪੁਰਾ ਕੋਠੇ ਆਉਣਾ ਹੋਵੇ ਕਿਸੇ ਨੇ, ਤੇ ਬਰਨਾਲੇ ਤੋਂ ਜਿਵੇਂ ਰਾਏਕੋਟ ਨੂੰ ਜਾਂਦੇ ਸਮੇਂ ਕਿਹੜੇ ਪੁਲ ਤੋਂ, ਕਿਹੜੀ ਦੂਰੀ ਤੋਂ, ਕਿੰਨੀ ਵਿੱਥ ਤੋਂ ਮੁੜਨਾ ਚਾਹੀਦਾ ਜੀ, ਕਿੱਥੇ ਆਉਣਾ?
ਹਾਂਜੀ ਵੀਰੇ, ਜਦੋਂ ਬਰਨਾਲੇ ਆਪਾਂ ਪਹੁੰਚ ਗਏ ਆ, ਉੱਥੋਂ ਜਾਣੀ ਕਿ ਬੰਦੇ ਨੇ ਸੇਖਾ ਧੂਰੀ ਨੂੰ ਰੋਡ ਜਾਂਦਾ, ਧੂਰੀ ਨੂੰ ਰੋਡ ਜਾਂਦਾ ਗਾ, ਵਿਚਾਲੇ ਬਾਇਆ ਪਿੰਡ ਸੇਖਾ ਆਉਂਦਾ ਗਾ।
ਜੀ
ਜਾਣੀ ਕਿ ਸੇਖਾ ਧੂਰੀ ਰੋਡ 'ਤੇ ਆਪਣੇ ਕੋਠੇ ਆ, ਦਿਹਾਤੀ ਪੰਚਾਇਤ ਹੈਗੀ ਬਰਨਾਲੇ ਦੇ ਵਿੱਚ ਵੱਜੀ ਵੀ ਹੈਗੀ, ਉੱਥੇ ਕੋਠੇ ਸੁਰਜੀਤਪੁਰੇ ਦੇ ਆ, ਉੱਥੇ ਜਾਣੀ ਕਿ ਆਪਣੇ ਪਹੁੰਚਣਾ।
ਜੀ ਠੀਕ ਆ ਜੀ, ਠੀਕ ਆ। ਅੱਛਾ ਵੀਰ, ਇੱਥੋਂ ਬਰਨਾਲਾ ਤਿੰਨ ਤਿੰਨ ਕੁ ਕਿਲੋਮੀਟਰ।
ਤਿੰਨ ਕਿਲੋਮੀਟਰ ਦੇ ਵੀਰ ਜੀ ਆਪਣਾ ਇੱਥੋਂ ਸੇਖਾ ਕੈਂਚੀਆਂ ਬਰਨਾਲੇ ਦੀਆਂ ਨੇ।
ਠੀਕ ਆ, ਠੀਕ ਆ। ਅੱਛਾ ਵੀਰ, ਨਾਲ ਲੱਗਦੇ ਪਿੰਡ ਹੋਰ ਕਿਹੜੇ ਹੈਗੇ ਆਪਣੇ?
ਇੱਥੇ ਵੀਰੇ ਆਪਣੇ ਆਉਣ ਲੱਗਦਾ ਵੀ ਸੇਖਾ ਆ ਗਿਆ ਅੱਗੇ, ਅਤੇ ਸਾਈਡ 'ਤੇ ਆਪਣੇ ਸੰਘੇੜਾ ਰਹਿ ਗਿਆ, ਫਰਵਾਹੀ, ਬਰਨਾਲਾ।
ਜੀ ਜੀ ਠੀਕ ਆ, ਠੀਕ ਆ ਜੀ। ਸੋ ਵੀਰੇ ਇਹ ਮੈਂ ਜਿੱਦਾਂ ਜ਼ਿਕਰ ਕਰ ਦਿੱਤਾ ਸੀ ਵੀ ਇਹ ਆਪਣੇ ਘਰੇਲੂ ਪਸ਼ੂ ਘਰ ਦੇ ਆ, ਮਤਲਬ ਕਿ ਤੁਸੀਂ ਮੈਨੂੰ ਦੱਸ ਰਹੇ ਸੀ ਵੀ ਜੰਮਣ ਤੋਂ ਲੈ ਕੇ ਹੁਣ ਤੱਕ ਦਾ ਰਿਕਾਰਡ ਤੁਹਾਡੇ ਕੋਲ ਆ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਵੀਰ ਜੀ।
ਤੇ ਨੰਬਰ ਵੀਰੇ ਪਹਿਲੇ ਨੰਬਰ ਤੇ ਇੱਕ ਵੱਡੀ ਆਪਣੇ ਕੋਲ ਮੱਝ ਜਿਹੜੀ ਪਿੱਛੇ ਨਜ਼ਰ ਆ ਰਹੀ ਆ, ਤੇ ਕਰੀਏ ਇਨਫੋਰਮੇਸ਼ਨ ਸਾਂਝੀ ਆਪਣੇ ਵੀਰਾਂ ਨਾਲ ਵੀ ਇਹਦੀ ਡਿਟੇਲ ਦਈਏ ਵੀ ਇਹ ਕਿੰਨਵਾਂ ਸੂਆ ਵੀਰ ਅੱਗੇ ਸੂਣ ਜਾ ਰਹੀ ਆ।
ਹਾਂਜੀ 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 ਦੱਸੋ ਵੀਰ ਜੀ, ਇਹ ਤੀਜਾ ਸੂਆ ਸੂਣ ਰਹੀ ਹੈ ਅਤੇ ਇਹਦਾ ਬਰਥ ਹੈ ਦੋ ਹਜ਼ਾਰ ਸਤਾਰਾਂ,
ਅੱਛਾ ਜੀ ਜੀ
ਸਤਾਰਾਂ ਦਸੰਬਰ
ਸਤਾਰਾਂ ਦਸੰਬਰ
ਦੋ ਹਜ਼ਾਰ ਸਤਾਰਾਂ।
ਦੋ ਹਜ਼ਾਰ ਸਤਾਰਾਂ, ਤੇ ਇਸ ਦਸੰਬਰ ਦੇ ਵਿੱਚ ਪੰਜ ਸਾਲ ਕੰਪਲੀਟ ਆ।
ਹਾਂਜੀ ਹਾਂ, ਇਹ ਇਹ ਦਸੰਬਰ ਨੂੰ, ਸਤਾਰਾਂ ਦਸੰਬਰ ਨੂੰ ਇਹਦੇ ਪੰਜ ਸਾਲ ਕੰਪਲੀਟ ਆ।
ਠੀਕ ਹੈ,
ਤੀਜੇ ਸੂਏ ਵੀਰੇ ਇਹ ਸੂ ਰਹੀ ਆ।
ਠੀਕ ਹੈ ਜੀ।
ਹਾਂਜੀ
ਸੋ ਦੋਸਤੋ ਤੀਜਾ ਵਾਰਾ ਥਰਡ ਲੈਕਟੇਸ਼ਨ ਦੇ ਵਿੱਚ ਜਿਹੜੀ ਦੋਸਤੋ ਇਹ ਮੱਝ ਸੂਣ ਜਾ ਰਹੀ ਆ। ਜੇਕਰ ਤੁਸੀਂ ਵੇਖੋਗੇ ਦੋਸਤੋ ਤੇ ਨਾਰਮਲੀ ਤੁਹਾਨੂੰ ਇਹ ਝੋਟੀਆਂ ਦੇ ਵਿੱਚ ਹੀ ਨਜ਼ਰ ਆਵੇਗੀ, ਕਿਉਂਕਿ ਮੂੰਹ ਮੱਥਾ ਤੇ ਸਾਂਭ ਸੰਭਾਲ ਦੇ ਵਿੱਚ ਐਡੀ ਕੁ ਪਲੀ ਹੋਈ ਆ ਵੀ ਤੀਜਾ ਸੂਆ ਦੋਸਤੋ ਮੱਝਾਂ ਦੇ ਵਿੱਚ ਜਿਹੜੀ ਗਿਣਤੀ ਹੋ ਜਾਂਦੀ ਆ। ਪਰ ਇਹਨੂੰ ਆਪਾਂ ਝੋਟੀ ਤੁਸੀਂ ਮੰਨੋਗੇ ਨਾ ਵੀ ਝੋਟੀ ਕਹਿ ਸਕਦੇ ਆ, ਚਾਹੇ ਦੂਜੇ ਸੂਬੇ ਦੀ ਮੰਨੋ। ਪਰ ਵੀਰ ਉਹਨਾਂ ਨੇ ਜਿਹੜਾ ਬਿਲਕੁਲ ਰਿਕਾਰਡ ਸਾਂਭ ਕੇ ਰੱਖਿਆ, ਦੋ ਹਜ਼ਾਰ ਸਤਾਰਾਂ ਦਾ ਬਰਥ ਹੈਗਾ ਸੀ ਇਸ ਦਾ। ਅੱਜ ਬਿਲਕੁਲ ਜਿਹੜੀ ਦਸੰਬਰ ਦੋ ਹਜ਼ਾਰ ਬਾਈ ਦੇ ਵਿੱਚ ਕੰਪਲੀਟ ਪੰਜ ਸਾਲ ਹੋ ਜਾਣੇ ਆ ਤੇ ਤੀਜਾ ਸੂਬਾ ਸੂਣ ਵਾਲੀ ਆ। ਤੇ ਵੀਰ ਰਣਜੀਤ, ਕਿੰਨੇ ਕੁ ਦਿਨ ਹਜੇ ਪਏ ਸੂਣ ਦੇ ਵਿੱਚ?
ਵੀਰੇ, ਇਹਦੇ ਸਤਾਰਾਂ ਤਰੀਕ ਨੂੰ ਜਾਂ ਸੋਲਾਂ ਤਰੀਕ ਨੂੰ ਅੰਦਾਜ਼ਾ ਜਾਣੀ ਕਿ ਦਿਨ ਪੂਰੇ ਆ ਇਹਦੇ, ਸਤਾਰਾਂ ਸਤੰਬਰ ਨੂੰ।
ਆ ਠੀਕ ਹੈ ਜੀ,
ਠੀਕ ਹੈ ਜੀ। ਇਹ ਪੰਜ ਚਾਰ ਦਿਨ ਉੱਤੋਂ ਦੀ ਲੈ ਕੇ ਜਾਂਦੇ ਨੇ ਹਰ ਸਾਲ।
ਠੀਕ ਹੈ ਜੀ।
ਇਹਨੇ ਹਰ ਹਰ ਸਾਲ ਜਾਣੀ ਕਿ ਇਹਨੇ ਸਤੰਬਰ ਦੇ ਮੰਥ, ਸਤੰਬਰ ਮੰਥ 'ਚ ਇਹਨੇ ਸੂ ਪੈਣਾ ਹੁੰਦਾ ਇਹਨੇ ਮਸ
ਮਤਲਬ ਕਿ ਆ ਹਰ ਸਾਲ ਸਤੰਬਰ ਦੇ ਮਹੀਨੇ ਨੇ ਸੂਣਾ ਹੀ ਆ, ਹਰ ਵਾਰੀ ਆਈ ਆ, ਮਤਲਬ ਲੱਗ ਵੀ ਸਹੀ ਟਾਈਮ ਤੇ।
ਸਤੰਬਰ 'ਚ ਇਹਨੇ ਸੂਣਾ ਹੁੰਦਾ ਹਰ ਵਾਰੀ, ਯਾਨੀ ਕਿ ਇਹਨੇ ਸਤੰਬਰ 'ਚ ਹੀ ਸੂਣਾ।
ਅੱਛਾ, ਤੇ ਵੀਰੇ ਜਿਹੜਾ ਏ ਆਈ ਕਰਵਾਈ ਉਹ ਕਿਹੜੇ ਬੁੱਲ ਦੀ ਕਰਵਾਈ ਆਪਾਂ?
ਇਹਦੇ ਵੀਰੇ ਦਸ ਵੀ ਨੜਿਨਵੇਂ ਤੋਂ ਜਾਣੀ ਕਿ ਬੋਲਤੇ ਜਾਣੀ ਕਿ ਪ੍ਰੈਗਨੈਂਟ ਹੈ
ਹਿਸਾਰ ਹਿਸਾਰ ਦਸ ਛੱਬੀ ਨੜਿਨਵੇਂ ਦਾ।
ਹਿਸਾਬ ਦਸ ਵੀ ਨੜਿਨਵੇਂ।
ਠੀਕ ਹੈ ਵੀਰੇ। ਤੇ ਅੱਛਾ ਵੀਰੇ, ਜੇਕਰ ਪਿਛਲੇ ਸੂਬਿਆਂ ਦਾ ਆਪਾਂ ਇਹਦਾ ਰਿਕਾਰਡ ਤੁਹਾਡੇ ਤੋਂ ਜਾਣੀਏ, ਪਹਿਲੇ ਦੂਜੇ ਸੂਬੇ ਦਾ, ਪਹਿਲੇ ਸੂਬੇ ਦਾ ਕੀ ਸੀ ਤੇ ਦੂਜੇ ਦਾ?
ਹਾਂਜੀ ਵੀਰੇ, ਪਹਿਲੇ ਸੂਏ ਦਾ ਜਿਹੜਾ ਦੁੱਧ ਦਾ ਰਿਕਾਰਡ ਹੈਗਾ, ਉਹ ਜਾਣੀ ਕਿ ਨਾ ਸੇਖੇ ਜਾਣੀ ਕਿ ਆਪਣਾ ਚਵਾਈ ਵਾਲੇ ਆਉਂਦੇ ਸੀਗੇ, ਸਰਕਾਰੀ ਲਵਾਈ ਚਵਾਈ ਕਰਾਉਂਦੇ ਸੀ ਸਾਡੀ, ਜਾਣੀ ਕਿ ਉਦੋਂ ਇਹਨੇ ਗਿਆਰਾਂ ਲੀਟਰ ਜਾਣੀ ਕਿ ਪਹਿਲੇ ਸੂਏ ਦਾ ਕੱਢਿਆ ਹੈਗਾ, ਦੁੰਦ ਦੰਦੋ ਦੁੰਦੀ ਸੀਗੀ।
ਜੀ ਠੀਕ ਹੈ ਜੀ, ਜੀ
ਤੇ ਦੂਸਰੇ ਸੂਏ ਦਾ ਇਹਦਾ ਦੋ ਰਿਕਾਰਡ ਹੈਗਾ ਚੌਦਾਂ ਲੀਟਰ।
ਠੀਕ ਹੈ ਜੀ।
ਹਾਂਜੀ,
ਪਹਿਲੇ ਸੂਬੇ ਗਿਆਰਾਂ ਲੀਟਰ ਤੇ ਦੂਜੇ ਸੂਬੇ ਚੌਦਾਂ ਲੀਟਰ, ਰਿਕਾਰਡ ਸਰਕਾਰੀ ਵੀ ਦਰਜ ਹੈਗਾ।
ਗਿਆਰਾਂ ਲੀਟਰ, ਚੌਦਾਂ ਲੀਟਰ। ਹਾਂਜੀ ਹਾਂਜੀ ਵੀਰੇ, ਇਹ ਜਾਣੀ ਕਿ ਟੈਗ ਲੱਗਿਆ ਹੋਇਆ ਸ਼ਾਇਦ ਇਹਦੇ ਕੰਨ ਤੇ, ਸ਼ਾਇਦ ਹੋਵੇ ਟੈਗ ਇਹਦੇ ਕੰਨ ਤੇ ਮੇਰੇ ਹਿਸਾਬ, ਇਹਦੇ ਹੁਣ ਹੈ ਨਹੀਂਗਾ ਟੈਗ।
ਠੀਕ ਹੈ ਜੀ। ਹੂੰ ਅੱਛਾ ਜੀ,
ਜਾਣੀ ਕਿ ਅੱਗੇ ਟੈਗ ਪਿਆ ਹੋਇਆ ਸੀ ਕੰਨ ਦੇ ਵਿੱਚ, ਜਾਣੀ ਕਿ ਉਹ ਟੈਗ ਤੋਂ ਜਾਣੀ ਕਿ ਇਨਫੋਰਮੇਸ਼ਨ ਇਹਦੀ ਨਿਕਲ ਆਉਂਦੀ ਸੀ ਸਾਰੀ।
ਜੀ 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 ਜੀ। ਸੋ ਦੋਸਤੋ ਐਕਸਟਰਾ ਆਰਡੀਨਰੀ ਆ, ਬਾਡੀ weight ਵੇਖੋਗੇ ਤਾਂ ਬਹੁਤ ਹੈਵੀ ਬਾਡੀ weight ਦੀ ਜਿਹੜੀ ਇਹ ਮੱਝ ਹੈਗੀ ਆ। ਸੋ ਤੀਜਾ ਸੂਬਾ ਦੋਸਤੋ ਸੂਣ ਵਾਲੀ ਆ, ਦੂਜੇ ਸੂਬੇ ਦੇ ਵਿੱਚ ਰਿਕਾਰਡਿੰਗ ਹੋਈ ਆ, ਇੱਥੇ ਬਿਲਕੁਲ ਸਰਕਾਰੀ ਰਿਕਾਰਡ ਹੈਗਾ ਦੋਸਤੋ। ਚੌਦਾਂ ਲੀਟਰ ਦੀ ਦੂਜੇ ਸੂਬੇ ਆ ਤੇ ਫਸਟ ਇਲੈਕਟ੍ਰੀਸ਼ਨ ਦੇ ਵਿੱਚ ਜਿਹੜੀ ਦੋਸਤੋ ਗਿਆਰਾਂ ਲੀਟਰ ਦੀ ਜਿਹੜੀ ਚੁਵਾਈ ਹੋਈ ਆ। ਹਵਾਨਾ ਵੇਖ ਕੇ ਤੁਹਾਨੂੰ ਖੁਦ ਜਿਹੜਾ ਦੋਸਤੋ ਜੱਜਮੈਂਟ ਹੋ ਜਾਣੀ ਆ। ਆ ਢਿੱਲਾਂ ਜਿੰਨੀਆਂ ਕਿ ਤੁਸੀਂ ਬੈਕ ਸਾਈਡ ਤੋਂ ਦੇਖ ਰਹੇ ਹੋ, ਵੱਟ ਬੁੱਟ ਪੈ ਰਿਹਾ ਦੋਸਤੋ। ਤਕਰੀਬਨ ਹਜੇ ਆ ਵੀਰ ਨੇ ਕਿਹਾ ਸੀ ਵੀ ਸੋਲਾਂ ਨੂੰ ਜਿਹੜੇ ਦਿਨ ਪੂਰੇ ਆ, ਉੱਪਰ ਹਫਤਾ ਜੇਕਰ ਆਪਾਂ ਮੰਨ ਕੇ ਚੱਲੀਏ ਤਾਂ ਤੇਈ ਚੌਵੀ ਸਤੰਬਰ ਨੂੰ ਜਿਹੜੀ ਦੋਸਤੋ ਇਹ ਅੱਗੇ ਜਾ ਕੇ ਸੁਣਦੀ ਆ। ਤੇ ਰਣਜੀਤ ਵੀਰੇ ਨੂੰ ਖੋਲ ਕੇ ਤੋਰੀਏ ਮਾੜਾ ਜਿਹਾ ਇਹਨੂੰ। ਬਾਕੀ ਦੋਸਤੋ ਘਰੇਲੂ ਪਸ਼ੂ ਨੇ, ਚਾਹਵਾਨ ਵੀਰ ਜਿਹੜੇ ਹੈਗੇ ਆ, ਜਿਨ੍ਹਾਂ ਨੇ ਸ਼ੌਂਕੀਆ ਤੌਰ ਤੇ ਘਰੇ ਪਸ਼ੂ ਲੈ ਕੇ ਦੋਸਤੋ ਜਾਣਾ ਹੈਗਾ, ਉਹ ਤੁਸੀਂ ਜ਼ਰੂਰ ਖਰੀਦ ਸਕਦੇ ਹੋ, ਕਿਉਂਕਿ ਬਿਲਕੁਲ ਡਾਇਰੈਕਟ ਜਿਹੜਾ ਆਪਾਂ ਘਰੇਲੂ ਘਰ ਤੋਂ ਜਿਹੜੀ ਵੀਡੀਓ ਦੋਸਤੋ ਬਣਾ ਰਹੇ ਆ, ਤੇ ਅੱਗੇ ਘਰ ਵਾਲਾ ਵੀਰ ਕੋਈ ਹੀ ਸ਼ੌਕੀਨ ਲੈ ਕੇ ਜਾਵੇ ਤਾਂ ਬਹੁਤ ਵਧੀਆ ਗੱਲ ਹੈਗੀ ਆ। ਆਹ ਲਓ ਜੀ, ਹੈਵੀ ਬਾਡੀ weight ਆ ਦੋਸਤੋ, ਵੱਡੇ ਕੱਦ ਕਾਠ ਦੀ ਜਿਹੜੀ ਦੋਸਤੋ ਇਹ ਮੱਝ ਹੈਗੀ ਆ। ਵੀ ਕੋਈ ਦਰਮਿਆਨਾ ਛੋਟਾ ਕੱਦ ਨਾ ਤੁਸੀਂ ਅਕਾਊਂਟ ਕਰਿਓ ਜੇ। ਤੇ ਅਡਰ ਦੀ ਕੁਆਲਿਟੀ ਵੇਖੋਗੇ ਤੇ ਬਹੁਤ ਜ਼ਿਆਦਾ ਖੂਬਸੂਰਤ ਆ। ਬਿਲਕੁਲ ਲੇਵਾ ਜਿਹੜਾ ਹੈਗਾ ਦੋਸਤੋ ਭਰਨਾ ਸ਼ੁਰੂ ਕਰ ਦਿੱਤਾ। ਤੇ ਆਹ ਵੇਖੋ, ਬਿਲਕੁਲ ਰਿੰਗ ਸਿੰਘ ਟਾਈਪ ਦੋਸਤੋ ਹੈਗਾ। ਤੇ ਥੋੜ੍ਹੀ ਆਪਾਂ ਜਿੱਦਾਂ ਕਹਿ ਲਈਏ ਵੀ ਲੋਈ ਦੀ ਲੋਈ ਜਿਹੜੀ ਬਰੀਡ ਦੀ ਥੋੜ੍ਹੀ ਮਿਕਸਿੰਗ ਹੈਗੀ ਹੈ ਵਿੱਚ ਝੋਟੀ ਦੇ। ਤੇ ਆਹ ਵੇਖੋ, ਬਹੁਤ ਖੂਬਸੂਰਤ ਜਿਹੜਾ ਹਵਾਨਾ ਬਣਾ ਕੇ ਦੋਸਤੋ ਤਿਆਰ ਕਰਨਾ, ਕਿਉਂਕਿ ਅਡਰ ਕੁਆਲਿਟੀ ਜਿਹੜੀ ਹੈਗੀ ਆ ਉਹ ਦਿਨਾਂ ਦੇ ਹਿਸਾਬ ਨਾਲ ਜਿਵੇਂ ਜਿਵੇਂ ਨੇੜਾ ਹੁੰਦਾ ਜਾਵੇਗਾ ਉਵੇਂ ਜਿਹੜੀ ਅਡਰ ਦੀ ਕੁਆਲਿਟੀ ਹੈ ਦੋਸਤੋ ਖੂਬਸੂਰਤ ਬਣਦੀ ਜਾਣੀ ਅੱਗੇ। ਆ ਲਓ, ਠੀਕ ਆ। ਅੱਛਾ ਰਣਜੀਤ ਵੀਰੇ, ਜਿਹੜਾ ਮੁੱਲ ਡਿਮਾਂਡ ਕਿੰਨੀ ਰੱਖੀ ਹੋਈ ਜਾਂਦੀ?
ਵੀਰ ਜੀ, ਇਹਦੀ ਮੁੱਲ ਆ ਗਈ ਇੱਕ ਲੱਖ ਵੀਹ ਹਜ਼ਾਰ।
ਇੱਕ ਲੱਖ ਵੀਹ ਹਜ਼ਾਰ ਜੀ।
ਹਾਂਜੀ,
ਠੀਕ ਆ, ਕੋਈ ਰਿਆਇਤ ਕੋਈ ਹੋ ਜਾਏਗਾ ਵਿੱਚ ਜੀ?
ਉਹ ਕੋਈ ਨਹੀਂ ਵੀਰ ਜੀ, ਮੌਕੇ ਤੇ ਮਾਣ ਤਾਨ ਕਰ ਦਿਆਂਗੇ।
ਜ਼ਰੂਰ ਜੀ, ਹੈ ਨਾ।
ਹਾਂਜੀ
ਜੇ ਕੋਈ ਭੈਣ ਭਰਾ ਆਪਣਾ ਘਰੇਲੂ ਘਰ ਰੱਖਣ ਵਾਲਾ ਵੀਰ ਸ਼ੌਂਕੀਆ ਤੌਰ 'ਤੇ ਆਉਂਦਾ ਤੇ ਜੋ ਬਣਦਾ ਗੁੰਜਾਇਸ਼ ਜਿੰਨੀ ਵੀ ਹੋ ਸਕਦੀ ਜ਼ਰੂਰ।
ਹਾਂਜੀ ਵੀ ਜੋ ਹੋਇਆ ਅਸੀਂ ਕਰਾਂਗੇ, ਯਾਨੀ ਕਿ ਘਰੇ ਰੱਖਣ ਵਾਲਾ ਇਹ ਵੀਰੇ ਪਸ਼ੂ ਹੈਗਾ, ਯਾਨੀ ਕਿ ਨਾ ਕਿ ਵਪਾਰਕ ਤੌਰ ਤੇ ਇਹਦੇ ਵਾਲਾ ਹੈਗਾ।
ਠੀਕ ਆ ਜੀ।
ਵੀ ਜੇ ਜਿਹੜਾ ਬੰਦਾ ਨੂੰ ਲੈ ਕੇ ਜਾਊ ਮੱਝਾਂ ਨੂੰ, ਯਾਨੀ ਕਿ ਯਾਦ ਕਰੂਗਾ ਵੀ ਅਸੀਂ ਪਰ ਵੀ ਹਾਂ ਮੈਂ ਮੱਝ ਲੈ ਕੇ ਆਇਆ ਸੀ ਬੰਦਾ।
ਜੀ ਬਹੁਤ ਵਧੀਆ ਗੱਲ ਆ ਜੀ। ਸੋ ਕਿਸਾਨ ਵੀਰੋ, ਮਨ ਦੀ ਤੁਹਾਡੇ ਰੀਝ ਹੀ ਪੂਰੀ ਹੋਣ ਵਾਲੀ ਜੇ, ਕਿਉਂਕਿ ਬਹੁਤੇ ਤੁਹਾਨੂੰ ਵੀਰ ਸੁਣਦੇ ਮਿਲ ਜਾਣਗੇ ਵੀ ਇੰਨਾ ਦੁੱਧ ਦਿੰਦੀ ਆ, ਇੰਨਾ ਦੁੱਧ ਦਿੰਦੀ ਆ, ਪਰ ਸਰਕਾਰੀ ਰਿਕਾਰਡ ਵਾਲਾ ਪਸ਼ੂ ਜਿਹੜਾ ਦੋਸਤੋ ਜਦੋਂ ਵੀ ਕੋਈ ਕੈਮਰੇ ਦੇ ਉੱਤੇ ਆਪਣੇ ਆਉਂਦਾ ਹੈਗਾ, ਕਿਸੇ ਵੀ ਚੈਨਲ 'ਤੇ ਆਉਂਦਾ ਤੇ ਘਰੋਂ ਮਿਲ ਜਾਵੇ ਤੇ ਦੋਸਤੋ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਤੇ ਵੀਰ ਦੇ ਜਿਹੜੇ ਸੰਪਰਕ ਨੰਬਰ ਨੇ ਮੈਂ ਵੀਡੀਓ ਦੇ ਵਿੱਚ ਦੋਸਤੋ ਨੀਚੇ ਵਾਲੇ ਪਾਸੇ ਤੇ ਚੱਲਦੇ ਕਰ ਦੇਣੇ ਆ। ਤੇ ਰਣਜੀਤ ਵੀਰੇ, ਦੂਜੇ ਨੰਬਰ ਤੇ ਜਿਹੜੀ ਆਪਣੇ ਕੋਲ ਇਹ ਘੋਨੀ ਆ ਗਈ, ਭੋਡੀ ਆ ਗਈ ਆ ਝੋਟੀ, ਇਹਦੀ ਕੀ ਡਿਟੇਲ ਹੈ ਵੀਰੇ?
ਹਾਂਜੀ ਹਾਂਜੀ ਵੀਰ
ਕਿੰਨਵਾਂ ਸੂਆ ਸੂਈ ਹੈ ਜੀ?
ਵੀਰੇ ਇਹ ਵੀ ਤੀਜਾ ਸੂਆ ਸੂਈ ਹੈਗੀ, ਅੱਜ ਇਹਨੂੰ ਪੰਜ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ। ਜੀ
ਤੇ ਇਹਦੀ ਵੀਰੇ ਸੈਕਿੰਡ ਲੋਕੇਸ਼ਨ ਦੇ ਵਿੱਚ ਚੌਦਾਂ ਲੀਟਰ ਦੁੱਧ ਦੀ ਰਿਕਾਰਡਿੰਗ।
ਰਿਕਾਰਡਿੰਗ ਹੈਗੀ ਆ, ਉਹ ਵੀ ਸਰਕਾਰੀ ਆਪਣੇ ਅਕਾਊਂਟ ਇੱਥੇ ਕੀਤੇ।
ਨਹੀਂ ਨਹੀਂ ਵੀਰੇ, ਇਹਦੀ ਸਰਕਾਰੀ ਨਹੀਂ ਹੈਗੀ, ਠੀਕ ਹੈ ਨਾ।
ਅੱਛਾ ਜੀ।
ਇਹ ਸਾਡੀ ਪਹਿਲੇ ਦੋਨੇ ਸੂਏ ਸਾਡੀ ਮਾਤਾ ਨੇ ਚੋਈ ਹੈਗੀ ਘਰੇ ਦੇ ਵਿੱਚ, ਯਾਨੀ ਕਿ ਚੌਦਾਂ ਲੀਟਰ ਅਸੀਂ ਨੇ ਆਪ ਚੌਦਾਂ ਕਿੱਲੋ ਰੱਖ ਲਾ ਵੀਰੇ ਵੀ ਰਿਕਾਰਡ ਹੈ।
ਅੱਛਾ, ਮਤਲਬ ਕਿ ਆਪਣੇ ਘਰੇਲੂ ਆਪਾਂ ਨੂੰ ਪਤਾ ਬਿਲਕੁਲ ਰਿਕਾਰਡ ਆ। ਤੇ
ਇਸ ਟਾਈਮ ਤੇ ਇਹਨੂੰ ਅੱਜ ਪੰਜਵਾਂ ਦਿਨ ਹੋਇਆ ਸੂਈ ਨੂੰ, ਇਸ ਟਾਈਮ ਤੇ ਇਹਨੂੰ ਅੱਜ ਅੱਜ ਵੀ ਆਪੇ ਤਾਂ ਬਾਰਾਂ ਲੀਟਰ ਦੁੱਧ ਤਿਆਰ।
ਜੀ ਠੀਕ ਹੈ, ਬਾਰਾਂ ਲੀਟਰ ਦੀ ਹੁਣ ਵੀ ਤੁਸੀਂ ਮਤਲਬ ਕਿ ਗਿਣਤੀ ਮਿੰਤੀ ਆ ਕੋਈ ਕਰਕੇ ਲੈ ਕੇ ਜਾ ਸਕਦਾ।
ਹਾਂਜੀ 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 ਕੋਈ ਬੰਦਾ ਆ ਕੇ ਯਾਨੀ ਕਿ ਵੀ ਤੋਲ ਕੇ ਵੀ ਲਿਜਾ ਸਕਦਾ, ਬਾਰਾਂ ਲੀਟਰ ਯਾਨੀ ਕਿ ਆਪਾਂ ਨੂੰ ਤੋਲ ਕੇ ਦੇਵਾਂਗੇ ਮੈਂ ਐਟ ਏ ਟਾਈਮ।
ਹੂੰ ਠੀਕ ਆ। ਤੇ ਸੂਆ ਵੀ ਤੀਜਾ ਹੀ ਸੂਈ ਆ, ਅੱਜ ਚਾਰ ਕੁ ਦਿਨ ਹੋ ਗਏ।
ਸੂਆ ਇਹ ਵੀ ਤੀਜਾ। ਹਾਂਜੀ, ਮਗਰ ਮੇਲ ਮੇਲ ਕਾਫ ਆ ਜੀ ਇੱਧਰ
ਮਗਰ ਮੇਲ ਕਾਫ ਆ, ਮੇਲ ਕਾਫ ਆ ਗਿਆ ਹੋਈ। ਠੀਕ ਹੈ, ਆਹ ਮੇਲ ਕਾਫ ਆ ਦੋਸਤੋ, ਤੁਸੀਂ ਉਹ ਵੀ ਜ਼ਰੂਰ ਦੇਖ ਲਵੋ।
ਆ ਲਓ।
ਤੇ ਆਹ ਵੇਖੋ, ਆਹ ਮੇਲ ਕਾਫ ਹੈ ਵੀਰਿਓ। ਠੀਕ ਆ। ਤੇ ਅੱਜ ਚੌਥਾ ਕੁ ਦਿਨ ਹੋ ਗਿਆ ਸੂਈ ਨੂੰ।
ਸੋ ਇਸ ਤੋਂ ਇਲਾਵਾ ਵੀਰ ਮਤਲਬ ਬਾਰਾਂ ਲੀਟਰ ਤੇ ਹੁਣ ਚੱਲ ਰਹੀ ਆ, ਤੇ ਦੁੱਧ ਕਿੰਨਾ ਕੁ ਜਿਹੜਾ ਲਾਸਟ ਆਪਾਂ ਕਹਿ ਲਈਏ ਵੀ ਪੀਕ ਲੈਵਲ ਕਿੰਨਾ ਕੁ ਕਰ ਆਉਂਦੀ ਆ?
ਹਾਂਜੀ ਹਾਂ ਵੀਰੇ, ਪੀਕ ਲੈਵਲ ਇਹ ਪੰਦਰਾਂ ਤੋਂ ਸਾਢੇ ਪੰਦਰਾਂ ਲੀਟਰ ਦਾ ਕਰੀ ਜਾਣਾ।
ਪੰਦਰਾਂ ਤੋਂ ਸਾਢੇ ਪੰਦਰਾਂ, ਕਿਉਂਕਿ ਦੂਜੇ ਸੂਬੇ ਵੀ ਤੁਸੀਂ ਦੱਸਿਆ ਵੀ ਚੌਦਾਂ ਚੌਦਾਂ।
ਹਾਂਜੀ, ਦੂਜੇ ਸੂਏ ਵੀਰੇ ਚੌਦਾਂ ਲੀਟਰ ਦੁੱਧ ਜਾਣੀ ਕਿ ਸੀਗਾ।
ਹੂੰ ਅਡਰ ਦੀ ਕੁਆਲਿਟੀ ਮੈਂ ਇੱਕ ਵਾਰੀ ਤੁਹਾਨੂੰ ਜਿਹੜਾ ਦੋਸਤੋ ਜ਼ਰੂਰ ਦਿਖਾ ਦਿੰਦਾ। ਵੇਣ ਜਿਹੜੀ ਹੈਗੀ ਹੈ ਦੋਸਤੋ ਉਹ ਵੀ ਤੁਸੀਂ ਵੇਖੋ, ਮੋਟੀ ਵੇਣ ਆ ਬਿਲਕੁਲ ਰੱਸੇ ਵਾਂਗੂ। ਤੇ ਹਜੇ ਜਿਹੜਾ ਸਮਾਂ ਹੈਗਾ ਦੋਸਤੋ ਬਾਰਾਂ ਸਤੰਬਰ ਨੂੰ ਜਿਹੜੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਤਕਰੀਬਨ ਦੋ ਵਜੇ ਤੋਂ ਜਿਹੜਾ ਢਾਈ ਵਜੇ ਦਾ ਸਮਾਂ ਹੈਗਾ। ਤੇ ਸ਼ਾਮ ਨੂੰ ਵੀਰ ਰਣਜੀਤ ਜੀ ਕਦੋਂ ਕੁ ਚਵਾਈ ਇਹਦੀ ਕਰਦੇ ਹੈਗੇ?
ਵੀਰੇ ਅਸੀਂ ਛੇ ਵਜੇ ਚਵਾਈ ਕਰਦੇ ਹਾਂ, ਛੇ ਸਾਢੇ ਛੇ ਵਜੇ।
ਠੀਕ ਹੈ ਜੀ, ਸਾਢੇ ਛੇ ਵਜੇ ਜਿਹੜੀ ਦੋਸਤੋ ਚਵਾਈ ਵੀਰ ਹੁਣੀ ਕਰਦੇ ਆ। ਤੇ ਥਣਾਂ ਦਾ ਜਿਹੜਾ ਗੈਪ ਅੰਤਰ ਆ ਦੋਸਤੋ ਬਹੁਤ ਖੂਬਸੂਰਤ ਹੈਗਾ। ਲੇਵਾ ਤੁਸੀਂ ਵੇਖੋਗੇ ਦੋਸਤੋ ਜਦੋਂ ਭਰਦੀ ਹੋਵੇਗੀ ਸ਼ਾਮ ਦੇ ਟਾਈਮ ਨੂੰ, ਤੇ ਬਿਲਕੁਲ ਓਨਾ ਹੀ ਅੱਗੇ ਤੇ ਓਨਾ ਹੀ ਬੈਕ ਸਾਈਡ ਤੋਂ ਜਿਹੜਾ ਦੋਸਤੋ ਕੱਢ ਲੈਂਦੀ ਆ। ਆਹ ਵੇਖੋ।
ਦੁੱਧ ਵੀਰ ਜੀ ਇਹਦਾ ਨਾ ਚਾਰੇ ਥਣਾਂ ਦੇ ਵਿੱਚ ਦੀ ਇੱਕੋ ਜਿਹਾ ਦੁੱਧ ਆਉਂਦਾ ਹੈਗਾ, ਨਾ ਕਿ ਜਿਵੇਂ ਆਪਾਂ ਕਹਿ ਦਿੰਦੇ ਵੀ ਗਾੜੀ ਦੁੱਧ ਘੱਟ ਜਾਂਦਾ ਹੈਗਾ ਵੀ ਪਛਾੜੀ ਵੱਧ ਆਉਂਦਾ ਦੁੱਧ।
ਹਾਂਜੀ ਹਾਂਜੀ ਹਾਂਜੀ।
ਇਹਦੇ ਵੀਰੇ ਸਾਰੇ ਚਾਰੇ ਥਣਾਂ ਦੇ ਥਣਾਂ ਦੇ ਦੁੱਧ ਇੱਕੋ ਜਿਹਾ ਆਉਂਦਾ।
ਅੱਗੇ ਅੱਗੇ ਅਗਲੇ ਥਣਾਂ ਦੇ ਵਿੱਚ ਵੀਰ ਜੀ ਦੁੱਧ ਕਾਊਂਟ ਕਰਕੇ ਡੇਢ ਤੋਂ ਦੋ ਕਿੱਲੇ ਹੋਵੇਗਾ।
ਨਹੀਂ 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 ਵੀਰੇ, ਇੱਕੋ ਜਿਹੀ ਚਾਰੇ ਥਣਾਂ ਦੇ ਵਿੱਚ ਦੀ ਦੁੱਧ ਇੱਕੋ ਜਿਹੀ ਕੱਢਣਾ ਇਹਨਾਂ ਨੇ।
ਅੱਛਾ, ਇੱਕੋ ਜਿਹਾ ਦੁੱਧ ਆ।
ਹਾਂਜੀ ਹਾਂ, ਚਾਰੇ ਥਣਾਂ ਦਾ ਦੁੱਧ ਇੱਕੋ ਜਿਹਾ ਗਾ, ਨਾ ਕਿ ਅੱਗੇ ਦੁੱਧ ਘੱਟ ਹੈ।
ਠੀਕ ਆ ਠੀਕ ਆ ਠੀਕ ਆ ਠੀਕ ਆ। ਅੱਛਾ, ਇਹਦਾ ਵੀਰ ਜੀ ਮੁੱਲ ਕਿੰਨਾ ਕਰਦੇ ਆ?
ਚਾਰੇ ਥਣਾਂ ਦਾ ਦੁੱਧ ਇੱਕੋ ਜਿਹਾ। ਇਹਦਾ ਬੁੱਲ ਜੀ ਮੁੱਲ ਆਪਾਂ ਕਰਦੇ ਨੱਬੇ ਹਜ਼ਾਰ।
ਨੱਬੇ ਹਜ਼ਾਰ।
ਹਾਂਜੀ
ਠੀਕ ਆ, ਨੱਬੇ ਹਜ਼ਾਰ ਤੋਂ ਜਿਹੜਾ ਮਾਣ ਤਾਨ ਉਹ ਤਾਂ ਹੋ ਹੀ ਜਾਣਾ ਹਨਾ, ਘਰ ਪਹੁੰਚਿਆਂ ਦਾ ਕਿਸੇ ਦਾ ਵੀ ਆ।
ਹਾਂਜੀ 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 ਹਾਂਜੀ
ਤੇ ਨੱਬੇ ਹਜ਼ਾਰ ਰੁਪਇਆ ਦੋਸਤੋ ਦੋ ਨੰਬਰ ਵਾਲੀ ਜਿਹੜੀ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਇਹ ਮੱਝ ਦਿਖਾਈ ਆ, ਤੀਜਾ ਸੂਆ ਸੂਈ ਆ। ਮੂੰਹ ਮੱਥਾ ਫੇਸ ਕੁਆਲਿਟੀ ਵੇਖੋਗੇ ਤਾਂ ਤੁਸੀਂ ਜ਼ਰੂਰ ਵੇਖੋ। ਤੇ ਸਿੰਗਾਂ ਤੋਂ ਜਿਹੜੀ ਦੋਸਤੋ ਭੋਟੀ ਆ, ਕਿਉਂਕਿ ਵੀਰ ਹੁਣਾਂ ਦੇ ਕੋਲ ਬਹੁਤੇ ਐਨੀਮਲ ਆ ਜਿਹੜੇ ਬੱਚੀਆਂ ਕੱਟੀਆਂ ਜਿੰਨੀਆਂ ਵੀ ਆਉਂਦੀਆਂ ਲੇਟੈਸਟ ਲੇਟੈਸਟ ਬੱਚੇ ਆਏ ਆ, ਉਹਨਾਂ ਦੇ ਜਿਹੜੇ ਮਤਲਬ ਕਿ ਸਿੰਗ ਦਗਾ ਦਿੰਦੇ ਆ। ਤੇ ਹਨਾ ਵੀਰ ਵੀ ਸ਼ੁਰੂ ਤੋਂ ਤੁਹਾਡਾ ਹਨਾ?
ਹਾਂਜੀ ਹਾਂਜੀ ਵੀਰੇ, ਸ਼ੁਰੂ ਤੋਂ ਹੀ ਯਾਨੀ ਕਿ ਸ਼ੁਰੂ ਪਹਿਲੇ ਦਿਨ ਤੋਂ, ਅੱਜ ਤੋਂ ਪੱਚੀ ਛੱਬੀ ਸਾਲ ਹੋ ਗਏ ਵੀਰੇ, ਅਸੀਂ ਯਾਨੀ ਕਿ ਸਿੰਗ ਦਗਾ ਦੇਣੇ ਨੇ ਬੱਚੇ।
ਹਾਂ ਹਾਂ ਹਾਂ, ਸਹੀ ਹੈ ਜੀ। ਤੇ ਬਾਕੀ ਦੋਸਤੋ ਬਿਲਕੁਲ ਜੈਡ ਬਲੈਕ ਆ, ਮੈਨੂੰ ਲੱਗਦਾ ਵੀ ਐ ਸਿਰ ਤੋਂ ਮੱਥੇ ਤੋਂ ਵੇਖੋਗੇ ਤੁਸੀਂ ਬਿਲਕੁਲ ਵਾਲ ਕਾਲੀ ਸ਼ਾਹ ਜਿਹੜੀ ਦੋਸਤੋ ਇਹ ਮੱਝ ਹੈਗੀ ਆ, ਪੂਛ ਤੇ ਵੀ ਕੋਈ ਵਾਲ ਤੁਹਾਨੂੰ ਜਿਹੜਾ ਵਾਈਟ ਨਜ਼ਰ ਨਹੀਂ ਆਵੇਗਾ। ਆ ਲਓ, ਠੀਕ ਆ, ਇਹਨੂੰ ਵੀਰੇ ਇਹਨੂੰ ਵੀ ਖੋਲ ਲਈਏ। ਆ ਲਓ ਆ ਲਓ ਕਿਸਾਨ ਵੀਰੋ। ਤੇ ਬਾ ਕਮਾਲ ਜਿਹੜੀ ਦੋਸਤੋ ਅਡਰ ਦੀ ਕੁਆਲਿਟੀ ਆ, ਲੇਵਟੀ ਜਿਹੜੀ ਹੈਗੀ ਦੋਸਤੋ ਬਹੁਤ ਖੂਬਸੂਰਤ ਆ। ਤਕਰੀਬਨ ਢਾਈ ਵਜੇ ਦਾ ਮੈਂ ਸਮਾਂ ਮੈਂਸ਼ਨ ਕਰ ਦਿੱਤਾ। ਪਿੱਠ ਪੂੜਾ ਵੇਖੋਗੇ ਤਾਂ ਦੋਸਤੋ ਬਹੁਤ ਵਧੀਆ ਚੰਗੀ ਰਾਜੀ ਵਜਨ ਦੇ ਵਿੱਚ ਝੋਟੀ ਆ ਦੋਸਤੋ। ਤਕਰੀਬਨ ਉੱਚੇ ਲੰਬੇ ਕੱਦ ਕਾਠ ਹੈਗੇ ਆ ਦੋਸਤੋ, ਆ ਕੋਈ ਦਰਮਿਆਨੇ ਜਿਹੇ ਕੱਦ ਕਾਠ ਨਹੀਂ ਹੈਗੇ, ਕਿਉਂਕਿ ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਉਣਾ ਘਰੇ। ਤੇ ਚਵਾਈ ਜਿਹੜੀ ਹੈਗੀ ਆ ਹੁਣ ਮੌਕੇ ਤੇ ਦੋਸਤੋ ਦੂਰੋਂ ਨੇੜਿਓਂ ਪਹੁੰਚ ਕੇ ਤੁਸੀਂ ਬਾਰਾਂ ਕਿਲੋ ਦੀ ਜਿਹੜੀ ਚਵਾਈ ਆ ਉਹ ਜ਼ਰੂਰ ਕਰ ਸਕਦੇ ਹੋ, ਕਿਉਂਕਿ ਆ ਸ਼ਾਮ ਦਾ ਦੁੱਧ ਵੀ ਤੇ ਸੁਬਾਹ ਦਾ ਦੁੱਧ ਜਿਹੜਾ ਚਵਾਈ ਕਰਨ ਤੋਂ ਬਾਅਦ ਤੁਸੀਂ ਜਿਹੜਾ ਸੌਦਾ ਕਰ ਸਕਦੇ ਜੀ। ਆ ਲਓ, ਠੀਕ ਆ, ਮੁੱਲ ਹੋ ਗਿਆ ਵੀਰੇ, ਹਨਾ?
ਹਾਂਜੀ
ਤੇ ਕੋਈ ਜੋ ਗੁੰਜਾਇਸ਼ ਹੋਈ ਜ਼ਰੂਰ ਕਰ ਦਿਓ ਹੈ।
ਹਾਂਜੀ ਹਾਂਜੀ
ਤੇ ਵੀਰੇ ਇੱਕ ਆਪਣੇ ਕੋਲ ਲਾਸਟ ਐਂਡ ਫਾਈਨਲ ਆ ਗਈ ਆ ਤੀਜੇ ਨੰਬਰ ਤੇ, ਇਹ ਝੋਟੀ ਆ ਗਈ ਵੀਰੇ, ਕੀ ਡਿਟੇਲ ਹੈਗੀ, ਇਨਫੋਰਮੇਸ਼ਨ ਕਰੀਏ ਸਾਂਝੀ ਇਹਦੀ।
ਹਾਂਜੀ ਹਾਂਜੀ ਵੀਰੇ, ਇਹ ਪੀ ਸੀ ਪੰਜ ਸੌ ਪਝੱਤਰ ਦੀ ਬੱਚੀ ਹੈ।
ਪੀ ਸੀ ਪੰਜ ਸੌ ਪਝੱਤਰ ਦੀ, ਇਹ ਵੀ ਹਿਸਾਰ ਦੀ ਹੈ ਨਾ ਜੀ?
ਹਾਂਜੀ ਹਾਂ, ਹਿਸਾਰ ਦੀ ਆ।
ਠੀਕ ਹੈ ਜੀ।
ਤੇ ਇਹ ਵੀਰੇ ਪਹਿਲੇ ਸੂਏ ਸੂਈ ਹੈਗੀ ਆਪਣੇ ਕੋਲੇ।
ਜੀ
ਇਹਦਾ ਡੇਟ ਆਫ ਬਰਥ ਹੈਗਾ ਉੱਨੀ ਦੋ ਹਜ਼ਾਰ ਉੱਨੀ ਦੇ ਵਿੱਚ ਸਤੰਬਰ ਦੇ ਵਿੱਚ ਇਹਦਾ ਬਰਥ।
ਸਤੰਬਰ ਦੋ ਹਜ਼ਾਰ ਉੱਨੀ ਦਾ ਬਰਥ ਸੀ ਇਹਦਾ।
ਹਾਂਜੀ ਹਾਂਜੀ, ਪੀ ਸੀ ਪੰਜ ਸੌ ਪਝੱਤਰ ਦੀ ਇਹ ਬੱਚੀ ਹੈ।
ਠੀਕ ਆ, ਪੀ ਸੀ ਪੰਜ ਸੌ ਪਝੱਤਰ ਦੀ ਆ। ਤੇ ਹੁਣ ਵੀਰੇ ਕਿੰਨੇ ਕੁ ਦਿਨ ਹੋ ਗਏ ਨੂੰ ਸੂਈ ਨੂੰ?
ਹਾਂਜੀ, ਇਹਨੂੰ ਵੀਰੇ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਪੰਦਰਾਂ ਦਿਨ ਹੋ ਗਏ ਆ। ਆ ਲਓ ਦੋਸਤੋ, ਮੁੱਠੀ ਵਾਲਾ ਥਣ ਆ ਕਿਸਾਨ ਵੀਰੋ, ਚੰਗਾ ਜਿਹੜਾ ਵਧੀਆ ਹਵਾਨਾ ਹੈਗਾ ਝੋਟੀ ਦਾ। ਤੇ ਇਹ ਦੂਜੇ ਸੂਏ ਸੂਈ ਸੀ ਪਹਿਲਣ, ਪਹਿਲਣ।
ਨਹੀਂ ਵੀਰ ਜੀ, ਪਹਿਲੇ ਸੂਏ। ਹਾਂਜੀ।
ਤੇ ਹੁਣ ਮੂੰਹ ਵੀਰ ਜੀ ਫਿਰ ਕੀ ਇਹਦਾ ਐਸਟੀਮੇਟ ਹੋਵੇਗਾ ਕਿੰਨੇ ਕੁ
ਨਹੀਂ ਵੀਰ ਜੀ, ਮੂੰਹੋਂ ਕਿਤੇ ਆਪਾਂ ਪੱਟ ਕੇ ਦੇਖੀ ਨਹੀਂ ਕਿਤੇ ਵੀ, ਯਾਨੀ ਕਿ ਵੀ ਕਿਵੇਂ।
ਹਨਾ? ਕਦੀ ਚਲੋ ਦੇਖੀ ਨੀ ਗੀ ਵੈਸੇ।
ਹਾਂਜੀ ਹਾਂ, ਚਲੋ ਚਲੋ ਚੌ ਚੌਕੀ ਚੌਕੀ ਕੋ ਹੋਣਾ ਵੈਸੇ ਤਕਰੀਬਨ।
ਆਪਾਂ ਦੋ ਹਜ਼ਾਰ ਵੈਸੇ ਦੋ ਹਜ਼ਾਰ ਉੱਨੀ ਸਤੰਬਰ ਤੋਂ ਕਿਸੇ ਵੀਰ ਨੇ ਕਾਊਂਟ ਕਰਨਾ ਤੇ ਉਹ ਅੱਜ ਦੀ ਤਰੀਕ ਤੱਕ ਕਾਊਂਟ ਕਰ ਸਕਦਾ।
ਹਾਂ, ਜਾਣੀ ਕਿ ਤਿੰਨ ਸਾਲ ਹੋਏ ਆ ਵੀਰੇ।
ਤਿੰਨ ਸਾਲ ਕੰਪਲੀਟ ਆ।
ਹਾਂਜੀ ਹਾਂ
ਤਿੰਨ ਸਾਲ ਦੇ ਜਿਹੜੇ ਦੌਰਾਨ ਦੋਸਤੋ ਜਿਹੜੀ ਇਹ ਝੋਟੀ ਬਿਲਕੁਲ ਸੂਈ ਆ ਤੇ ਵਿਆਹੀ ਹੈਗੀ ਆ, ਤੇ ਬਿਲਕੁਲ ਜਿਹੜਾ ਮਗਰ ਮੇਲ ਕਾਫ ਆ, ਇਹੋ ਹੀ ਨਾ ਮੇਲ ਕਾਫ ਜੀ।
ਹਾਂਜੀ, ਇਹ ਇਹਦਾ ਮਿਲਕ ਆ।
ਆਹ ਮੇਲ ਕਾਫ ਦੇਖੋ, ਹੈਵੀ ਜਿਹੜਾ ਦੋਸਤੋ ਮਗਰ ਮੇਲ ਕਾਫ ਆ, ਕੱਦ ਕਾਠੀ ਬਹੁਤ ਵਧੀਆ ਚੰਗਾ ਮੇਲ ਕਾਫ ਆ। ਤੇ ਇਹ ਵੀ ਕਿਸੇ ਸੀਮਨ ਦਾ ਬੱਚਾ ਜੀ,
ਵੀਰ ਜੀ, ਇਹ ਸੀਮਨ ਦਾ ਨਹੀਂਗਾ ਜੀ, ਇਹ ਜਾਣੀ ਕਿ ਆਪਣੇ ਆਪਣਾ ਮੇਰੇ ਫਰੈਂਡ ਕੋਲ ਜਾਣੀ ਕਿ ਉਹ ਸੀਗਾ, ਹਾਂ ਬੁੱਲ ਸੀਗਾ ਉਹਨਾਂ, ਹਾਂਜੀ ਹਾਂ, ਉਹਨਾਂ ਤੋਂ ਕ੍ਰਾਸ ਕਰਾਈ ਵੀ।
ਬੁੱਲ ਸੀਗਾ ਨਾ, ਮੋਹਰਾ ਦਾ ਬੁੱਲ ਸੀਗਾ ਜੀ। ਠੀਕ ਆ, ਕ੍ਰੋਸ ਕਰਵਾਈ ਆ ਡਾਇਰੈਕਟ ਮੇਟਿੰਗ ਦੀ ਜਿਹੜੀ ਦੋਸਤੋ ਇਹ ਮਗਰ ਬਰੀਡ ਦੇ ਵਿੱਚ ਜਿਹੜਾ ਮੇਲ ਕਾਫ ਹੈਗਾ ਡਾਇਰੈਕਟ ਮੇਟਿੰਗ ਦਾ, ਆ ਵੇਖੋ। ਠੀਕ ਆ। ਅੱਛਾ ਵੀਰ, ਇਸ ਝੋਟੀ ਦਾ ਕਿੰਨਾ ਕੁ ਦੁੱਧ ਆਪਾਂ ਹੁਣ ਚੋ ਰਹੇ ਹਾਂ ਜੀ?
ਵੀਰ ਜੀ, ਇਹਦਾ ਜਿਹੜਾ ਦੁੱਧ ਰਿਕਾਰਡ ਹੈ ਇਸ ਟਾਈਮ ਤੇ ਨੌ ਕਿਲੋ ਦੁੱਧ ਹੈ।
ਨੌ ਕਿਲੋ ਆ ਜੀ।
ਹਾਂਜੀ,
ਨੈਟ ਕੋਈ ਚਵਾਈ ਕਰ ਸਕਦਾ ਜੀ?
ਕਦੋਂ ਮਰਜ਼ੀ ਕੋਈ ਚਵਾਈ ਕਰ ਸਕਦਾ
ਇਹ ਕੱਟੇ ਨੂੰ ਵਿੱਚ ਆਪਾਂ ਛੱਡ ਕੇ ਕਹਿ ਰਹੇ ਹਾਂ ਜੀ।
ਵੀਰੇ। ਕੱਟੇ ਨੂੰ ਜਾਣੀ ਕਿ ਜਾਂ ਜੇ ਮੈਂ ਕੱਟੇ ਨੂੰ ਛੱਡ ਕੇ ਜਾਣੀ ਕਿ ਆਪਾਂ ਕਹਿ ਸਕਦੇ ਹਾਂ, ਜਾਣੀ ਕਿ ਕੱਟੇ ਨੂੰ ਛੱਡ ਕੇ ਅੱਠ ਕਿਲੋ, ਜਾਣੀ ਕਿ ਲੀਟਰ ਡੇਢ ਲੀਟਰ ਆਪਾਂ ਜਾਣੀ ਕਿ ਕੱਟੇ ਨੂੰ ਚੰਘਾ ਦੇਣਾ।
ਹਾਂਜੀ, ਆਪਾਂ ਇਹਦਾ ਵਿੱਚੇ ਕਾਊਂਟ ਕਰ ਲੈਂਦੇ ਆ ਵੀ ਨੌ ਲੀਟਰ ਹੈਗਾ
ਹਾਂਜੀ, ਇਹਦਾ ਆਪਾਂ ਵਿੱਚ ਕਾਊਂਟ ਕਾਊਂਟ ਕਰਕੇ ਜਦੋਂ ਪੀਕ ਲੈਵਲ ਤੇ ਜਾਣੀ ਕਿ ਆਪਾਂ ਜਦੋਂ ਕੱਟੇ ਨੂੰ ਬੰਦ ਕਰ ਦਿੰਦੇ ਦੁੱਧ, ਜਾਣੀ ਕਿ ਉਦੋਂ ਨੌ ਕਿਲੋ ਚੋ ਸਕਦਾ ਕਦੋਂ ਮਰਜ਼ੀ।
ਜੀ, ਚੋ ਸਕਦਾ ਵੀ ਇੱਕ ਆਪਾਂ ਮੂੰਹ ਲਵਾ ਕੇ ਜੇ ਕੱਟੇ ਨੂੰ ਬੰਨ੍ਹ ਦਿੰਦੇ ਫਿਰ ਨੌ ਲੀਟਰ ਚੋ ਸਕਦਾ ਜੀ ਨਾ।
ਹਾਂ ਹਾਂਜੀ ਹਾਂਜੀ ਹਾਂਜੀ
ਠੀਕ ਆ। ਸੋ ਦੋਸਤੋ ਪਹਿਲਾ ਸੂਆ ਸੂਈ ਤੇ ਅੱਜ ਸਤਾਰਾਂ ਅਠਾਰਾਂ ਦਿਨ ਦਾ ਵੀਰ ਨੇ ਸਮਾਂ ਦੱਸ ਦਿੱਤਾ, ਤੇ ਸਿਰੋਂ ਇਹ ਵੀ ਭੋਡੀ ਹੈਗੀ ਆ, ਉਹ ਵੀ ਤੁਸੀਂ ਜ਼ਰੂਰ ਦੇਖ ਲਵੋ। ਪਹਿਲਾ ਸੂਆ ਦੋਸਤੋ ਸੂਈ ਆ। ਆ ਬਹਿਣੀ ਵਾਲੇ ਪਾਸੇ ਤੋਂ ਜਿਹੜਾ ਦੋਸਤੋ ਥਣਾਂ ਦੀ ਕੁਆਲਿਟੀ ਆ ਉਹ ਤੁਸੀਂ ਜ਼ਰੂਰ ਵੇਖ ਲਓ। ਲੰਮਾ ਧੋਨਾ ਦੋਸਤੋ, ਬਹੁਤ ਵਧੀਆ ਚੰਗੀ ਕੁਆਲਿਟੀ ਦੇ ਵਿੱਚ ਜਿਹੜੀ ਝੋਟੀ ਆ, ਆ ਵੇਖੋ। ਤੇ ਚਵਾਈ ਵੀਰ ਜੀ ਆ ਜਿਹੜੇ ਪਸ਼ੂ ਆਪਣੇ ਕੋਲ ਸੂਏ ਆ, ਚਵਾਈ ਚਵਾਈ ਬਿਲਕੁਲ ਓਕੇ ਆ ਸਾਰਿਆਂ ਦੀ ਨਾ, ਬਿਲਕੁਲ, ਮਤਲਬ ਕੋਈ ਧਾਰ ਭੂਰ ਛੱਟਾ ਤਾਂ ਨਹੀਂ।
ਹਾਂਜੀ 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 ਵੀ ਕਿਸੇ ਵੀ ਪ੍ਰਕਾਰ ਦੀ ਕਿਸੇ ਵੀ ਕੋਈ ਨੁਕਸ ਨਹੀਂ ਹੈ ਧਾਰ ਦੇ ਵਿੱਚ।
ਠੀਕ ਆ ਜੀ,
ਪੋਲੀਆਂ ਧਾਰਾਂ ਨੇ ਚਾਰ ਤਿੰਨਾਂ ਮੱਝਾਂ ਦੀਆਂ।
ਠੀਕ ਆ ਜੀ, ਠੀਕ ਆ, ਠੀਕ ਆ। ਸੋ ਰਣਜੀਤ ਵੀਰੇ ਇਹਦਾ ਜਿਹੜਾ ਮੁੱਲ ਆ, ਡਿਮਾਂਡ ਕੀ ਕਰਦੇ ਆ?
ਇਹਦਾ ਵੀਰ ਜੀ ਬਾਹਠ ਹਜ਼ਾਰ ਰੁਪਏ।
ਬਾਹਠ ਹਜ਼ਾਰ।
ਹਾਂਜੀ,
ਚਲੋ ਬਾਹਠ ਹਜ਼ਾਰ ਦੇ ਵਿੱਚੋਂ ਜੋ ਮਾਣ ਹੁੰਦਾ ਹੀ ਹੈ ਜੇ ਕੋਈ ਘਰੇ ਪਹੁੰਚਦਾ ਆਪਣੇ।
ਹਾਂਜੀ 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 ਹਾਂਜੀ। ਇਹਦੇ ਵੀਰ ਜੀ ਮਾਨਤਾ ਨਹੀਂ ਹੈ ਕੋਈ ਜ਼ਿਆਦਾ ਨਹੀਂ ਇਹਦੇ ਵਿੱਚ, ਕਿਉਂਕਿ ਆਪਾਂ ਮੁੱਲ ਪਹਿਲਾਂ ਹੀ ਹਿਸਾਬ ਨਾਲ ਕਰਿਆ ਗਿਆ, ਪਹਿਲਣ ਝੋਟੀ ਆ ਦੁੱਧ ਦੇ, ਜਾਣੀ ਕਿ ਅਸੀਂ ਵੀ ਵੀਰੇ ਵੈਸੇ ਸਿਰਫ ਇਕੱਲੀ ਸੇਵਾ ਕਰਨੀ ਜਾਣੀ ਕਿ ਉਹ ਹੈਗੀ, ਸੇਵਾ ਨਹੀਂ ਸੀ ਜਾਣੀ ਕਿ ਕੋਈ ਬਹੁਤਾ ਕੀਤੀ, ਕਿਉਂਕਿ ਸਾਡੇ ਲੱਗਾ ਵੀ ਮੇਰੇ ਮਿਸਤਰੀ।
ਤੇ ਇੱਕ ਵੀਰੇ ਬਿਲਕੁਲ ਜੀ ਜੀ ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਫਿਰ ਵੀ ਬਈ ਤੁਸੀਂ ਤਾਂ ਨਹੀਂ ਕਹਿ ਰਹੇ, ਪਰ ਅਗਲੇ ਹਰ ਇੱਕ ਵੀਰ ਨੇ, ਕਿਸਾਨ ਵੀਰ ਨੇ ਸੋਚਣਾ ਵੀ ਸੇਵਾ ਦੇ ਵੱਟ ਕੱਢੇ ਪਏ ਆ, ਹਨਾ, ਵੀ ਸੇਵਾ ਵਾਲੇ ਪਾਸਿਓਂ ਬਹੁਤ ਵਧੀਆ ਖੂਬਸੂਰਤ ਝੋਟੀਆਂ ਮੱਝਾਂ ਨੇ ਤੁਹਾਡੀਆਂ।
ਹਾਂਜੀ
ਤੇ ਰਣਜੀਤ ਵੀਰੇ ਇੱਕ ਜਿਹੜੇ ਸੰਪਰਕ ਨੰਬਰ ਨੇ ਉਹ ਜ਼ਰੂਰ ਬੋਲ ਕੇ ਦੱਸੀਏ।
ਵੀਰ ਜੀ, ਮੇਰਾ ਸੰਪਰਕ ਨੰਬਰ ਆ ਚੁਰਾਨਵੇਂ ਛੇ ਸੌ ਛਿਆਲੀ ਸਤਾਨਵੇਂ ਸੱਤ ਸੌ ਪੂਰਾ।
ਹਾਂਜੀ ਠੀਕ ਹੈ ਜੀ। ਇਸ ਤੋਂ ਇਲਾਵਾ ਹੋਰ ਵੀ ਆਪਣਾ ਕੋਈ ਹੈਗਾ ਨੰਬਰ ਜੀ?
ਹਾਂਜੀ ਵੀਰ ਜੀ, ਇੱਕ ਨੰਬਰ ਆ ਚੁਰਾਨਵੇਂ ਛੇ ਸੌ ਚੁਤਾਲੀ ਸਤਾਨਵੇਂ ਸੱਤ ਸੌ।
ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ ਇਹ ਸਨ ਵੀਰ ਰਣਜੀਤ ਸਿੰਘ ਜੀ, ਤੇ ਲੋਕੇਸ਼ਨ ਵੀ ਜਿਹੜੀ ਦੋਸਤੋ ਮੈਂ ਵਿੱਚੇ ਨੋਟ ਕਰਵਾ ਦੇਣੀ ਆ ਤੁਹਾਨੂੰ। ਸੋ ਪਿੰਡ ਵਿਜ਼ਿਟ ਕਰਕੇ ਪਹੁੰਚ ਕਰਕੇ ਤੁਸੀਂ ਤੁਹਾਨੂੰ ਤਿੰਨ ਆਪਾਂ ਦੋਸਤੋ, ਇੱਕ ਝੋਟੀ ਆ ਤੇ ਦੋ ਜਿਹੜੀਆਂ ਦੋਸਤੋ, ਇੱਕ ਤੀਜੇ ਸੂਬੇ ਜਿਹੜੀ ਮੱਝ ਸੂਈ ਆ ਦੋਸਤੋ, ਇੱਕ ਤੀਜੇ ਸੂਬੇ ਗਾਂ ਸੂਣ ਵਾਲੀ ਆ। ਬਿਲਕੁਲ ਦੋਸਤੋ ਘਰੇਲੂ ਮੱਝਾਂ ਨੇ, ਸ਼ੌਂਕੀਆ ਤੌਰ ਤੇ ਵੀਰ ਉਹਨਾਂ ਨੇ ਬੜੇ ਸ਼ੌਂਕ ਨਾਲ ਪਾਲੀਆਂ ਨੇ, ਸਾਂਭੀਆਂ ਨੇ ਤੇ ਚੰਗੀ ਮਿਲਕਿੰਗ ਲੈ ਰਹੇ ਨੇ। ਅੱਗੇ ਵੀ ਉਮੀਦ ਕਰਦੇ ਹਾਂ ਦੋਸਤੋ ਜਿਹੜਾ ਵੀਰ ਅੱਗੇ ਲੈ ਕੇ ਜਾਊਗਾ ਚੀਜ਼, ਉਹ ਵੀ ਯਾਦ ਰੱਖੂਗਾ ਵੀ ਆਪਾਂ ਬਹੁਤ ਵਧੀਆ ਚੰਗੀ ਚੀਜ਼, ਚੰਗੀ ਕੁਆਲਿਟੀ ਦੀ ਚੀਜ਼ ਖਰੀਦੀ ਹੈਗੀ ਆ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।